ਗੱਡੀ ਆਈ, ਵਾਈਟ ਕਲਰ ਦੀ ਸੀਗੀ ਔਰਾ, ਉਹਦੇ ਨੰਬਰ ਪਲੇਟ ਤੇ ਉਹਨਾਂ ਨੇ ਟੇਪ ਲਾਈ ਹੋਈ ਸੀਗੀ ਤੇ ਉਹਦੇ ਵਿੱਚੋਂ ਦਸ ਤੋਂ ਪੰਦਰਾਂ ਮੁੰਡੇ ਨਿਕਲੇ ਤੇ ਜਿਨ੍ਹਾਂ ਨੇ ਮੇਰੇ ਪਿੱਛੋਂ ਦੀ ਆਇਆ ਕਾਲਰ ਫੜ ਲਿਆ। ਪਹਿਲਾਂ ਉਹਨਾਂ ਨੇ ਮੈਨੂੰ ਉੱਥੇ ਕੁੱਟਿਆ ਮੇਰੀ ਰੇਹੜੀ ਦੇ ਸਾਹਮਣੇ ਰੋਡ ਤੇ ਲਿਆ ਕੇ।
ਖੜਾ ਸੀਗਾ ਤੇ ਮੈਂ ਦੇਖਿਆ ਜਦ ਇਹਨੂੰ ਗੱਡੀ 'ਚ ਪਾ ਲਿਆ ਉਹਨਾਂ ਨੇ, ਤੇ ਮੈਂ ਦੇਖਿਆ ਕਿ ਗੱਡੀ 'ਚ ਲੈ ਕੇ ਜਾ ਰਹੇ। ਜਦ ਮੇਰੇ ਪਹੁੰਚਦੇ ਪਹੁੰਚਦੇ ਨੂੰ ਉਹ ਗੱਡੀ ਲੈ ਕੇ ਤੁਰ ਗਏ ਸੀ।
ਮੁੰਡੇ ਆਂਦੇ ਆ, ਉਹਨਾਂ ਨੂੰ ਜਾਣਦੇ ਹੋ ਤੁਸੀਂ ਕੌਣ ਸੀਗੇ?
ਨਹੀਂ, ਮੈਂ ਉਹਨਾਂ ਨੂੰ ਜਾਣਦਾ ਜੀ, ਅਨਨੋਨ ਬੰਦੇ ਆ ਜੀ।
ਅਨਨੋਨ ਬੰਦੇ। ਕਾਰਨ ਨਹੀਂ ਸੀਗਾ ਕੋਈ, ਕਿਸੇ ਨਾਲ ਰੰਜਿਸ਼ ਸੀਗੀ, ਕਿਸੇ ਨਾਲ ਕੋਈ ਲੜਾਈ ਝਗੜਾ ਹੋਇਆ ਸੀਗਾ ਪਹਿਲਾਂ ਤੁਹਾਡਾ?
ਮੇਰੇ ਹੈਗੇ ਬਹੁਤ ਨੋਨ ਦੇ ਵਿੱਚ ਹੀ, ਮਾਰਕੀਟ ਦੇ ਵਿੱਚ, ਤੇ ਇਹਨਾਂ ਦਾ ਕੋਈ ਮੈਟਰ ਸੀਗਾ, ਦੂਜੇ ਪਾਰਟੀ ਦੇ ਬੰਦੇ ਸੀਗੇ ਐਂਟੀ, ਉਹਨਾਂ ਨੇ ਮੈਨੂੰ ਇਹਨਾਂ ਨਾਲ ਦੇਖ ਰਿਹਾ ਵੀ ਉਹਨਾਂ ਨੂੰ ਇਹ ਲੱਗਿਆ ਕਿ ਮੈਂ ਇਹਨਾਂ ਦੀ ਸਪੋਰਟ ਕਰ ਰਿਹਾ ਵਾਂ। ਤੇ ਕੁੱਟਮਾਰ ਕਰਨ ਤੋਂ ਬਾਅਦ ਉਹ ਗੱਡੀ ਉੱਥੇ ਛੱਡ ਜਾਂਦੇ ਨੇ। ਗੱਡੀ ਤੇ ਉਹ ਛੱਡ ਕੇ ਉਹ ਕਹਿੰਦੇ ਨੇ ਵੀ ਜੇ ਆਪਾਂ ਗੱਡੀ ਲੈ ਕੇ ਜਾਵਾਂਗੇ ਤੇ ਪੁਲਿਸ ਸਾਨੂੰ ਫੜ ਲਏਗੀ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸਦੇ Ludhiana ਦੇ ਤੇਤੀ ਫੁੱਟਾ ਰੋਡ ਤੇ ਮੌਜੂਦ ਆ ਸੁਰਜੀਤ ਨਗਰ ਮਾਰਕੀਟ ਦੇ ਵਿੱਚ, ਜਿਸ ਮਾਰਕੀਟ ਤੋਂ ਬੀਤੀ ਰਾਤ ਇੱਕ ਰੇੜੀ ਫੜੀ ਲਾਉਣ ਵਾਲੇ ਦੇ ਉੱਤੇ ਜਿਹੜਾ ਹਮਲਾ ਕੀਤਾ ਜਾਂਦਾ। ਬੇਖੌਫ ਜਿਹੜੇ ਨੇ ਅਣਪਛਾਤੀ ਆਉਂਦੇ ਨੇ, ਸੋ ਉਹਨਾਂ ਵੱਲੋਂ ਬੇਖੌਫ ਤਾਂ ਦਰਦਨਾਕ ਜਿਹੜਾ ਹਮਲਾ ਕੀਤਾ ਜਾਂਦਾ। ਸੀਸੀਟੀਵੀ ਤਸਵੀਰਾਂ ਜਿਹੜੀਆਂ ਉਹ ਵੀ ਸਾਹਮਣੇ ਆਈਆਂ, ਜਿਹਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਉਹਦੇ ਉੱਤੇ ਵਾਰ ਕੀਤੇ ਜਾਂਦੇ ਨੇ, ਉਹਨੂੰ ਕੁੱਟਿਆ ਜਾਂਦਾ। ਸੋ ਤਕਰੀਬਨ ਕਈ ਲੋਕ ਜਿਹੜੇ ਨੇ ਸੀਸੀਟੀਵੀ ਦੇ ਵਿੱਚ ਨਜ਼ਰ ਆ ਰਹੇ ਨੇ, ਪਰ ਕਾਰਨ ਕੀ ਹੈਗਾ? ਸੁਰਜੀਤ ਨਗਰ ਮਾਰਕੀਟ ਦੇ ਵਿੱਚ ਮੌਜੂਦ ਆ ਜਿਸ ਨੌਜਵਾਨ ਨੂੰ ਕੁੱਟਿਆ ਰੱਜ ਕੇ, ਸੋ ਜਾਣਕਾਰੀ ਜਿਹੜੀ ਲੈ ਲੈਣੇ। ਨਾਮ ਕੀ ਹੈਗਾ ਉਹਦਾ, ਕੰਮ ਕੀ ਕਰਦੇ ਹੋ, ਨਾਮ ਕੀ ਹੈ ਤੁਹਾਡਾ,
ਜੀ ਮੇਰਾ ਨਾਮ ਰਾਮਦਿਆਲ ਆ ਜੀ, ਮੈਂ ਟਿੱਕੀ ਤੇ ਗੋਲ ਗੱਪੇ ਦੀ ਰੇਹੜੀ ਲਾਨਾ ਜੀ।
ਕਿੱਥੇ ਲਾਉਂਦੇ ਹੋ ਟਿੱਕੀ ਕੋਲ?
ਆਹ ਤੇਤੀ ਫੁੱਟਾ ਰੋਡ, ਪਾਲ ਜਨਰਲ ਸਟੋਰ ਦੇ ਰਣਜੀਤ ਮਾਰਬਲ ਦੇ ਸਾਹਮਣੇ।
ਅੱਛਾ, ਕੀ ਹੋਇਆ ਸੀਗਾ ਤੁਹਾਨੂੰ?
ਜੀ ਮੈਂ ਰੋਜ਼ਾਨਾ ਦੀ ਤਰ੍ਹਾਂ ਆਪਣੀ ਰੇਹੜੀ ਪੰਜ ਵਜੇ ਲੈ ਕੇ ਆਉਂਦਾ ਜੀ ਤੇ ਆਪਣਾ ਕੰਮ ਕਾਰ ਕਰ ਰਹੇ ਸੀ। ਮੇਰੇ ਕੋਲ ਗਾਹਕ ਲੱਗੇ ਹੋਏ ਸੀਗੇ ਤੇ ਕੁਝ ਜਿਹੜੇ ਇੱਕ ਗੱਡੀ ਆਈ, ਵਾਈਟ ਕਲਰ ਦੀ ਸੀਗੀ ਔਰਾ, ਉਹਦੇ ਨੰਬਰ ਪਲੇਟ 'ਤੇ ਉਹਨਾਂ ਨੇ ਟੇਪ ਲਾਈ ਹੋਈ ਸੀਗੀ ਤੇ ਉਹਦੇ ਵਿੱਚੋਂ ਦਸ ਤੋਂ ਪੰਦਰਾਂ ਮੁੰਡੇ ਨਿਕਲੇ ਤੇ ਜਿਨ੍ਹਾਂ ਨੇ ਮੇਰੇ ਪਿੱਛੋਂ ਦੀ ਆਇਆ ਕਾਲਰ ਫੜ ਲਿਆ ਤੇ ਉਹਨਾਂ ਕੋਲ ਇੱਕ ਡਾਂਗ ਸੀ ਵਾਈਟ ਕਲਰ ਦੀ, ਉਹਨਾਂ ਰਾਡ ਸੀਗੀ ਪੈਪ ਪਲਾਸਟਿਕ ਦੀ ਇੱਕ ਇੰਚੀ ਵਾਲੀ ਤੇ ਹੋਰ ਲੱਕੜ ਦੇ ਵੀ ਹਥਿਆਰ ਸੀ। ਪਹਿਲਾਂ ਉਹਨਾਂ ਨੇ ਮੈਨੂੰ ਉੱਥੇ ਕੁੱਟਿਆ ਮੇਰੀ ਰੇਹੜੀ ਦੇ ਸਾਹਮਣੇ ਰੋਡ 'ਤੇ ਲਿਆ ਕੇ ਤੇ ਉੱਥੇ ਕੁੱਟਿਆ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਗੱਡੀ 'ਚ ਪਾ ਕੇ ਮੈਨੂੰ ਹਰਿਆਣਾ ਗਰਾਊਂਡ ਲੈ ਗਏ, ਹਰਿਆਣਾ ਗਰਾਊਂਡ ਮੰਗਲ ਕਲੋਨੀ। ਫਿਰ ਉੱਥੇ ਉਹਨਾਂ ਨੇ ਦੁਬਾਰਾ ਕੁੱਟਿਆ ਤੇ ਉੱਥੇ ਦਸ ਤੋਂ ਪੰਦਰਾਂ ਮੁੰਡੇ ਮੋਟਰਸਾਈਕਲਾਂ 'ਤੇ ਹੋਰ ਆ ਗਏ ਜੀ।
ਮਤਲਬ ਉਹ ਜਿਹੜੇ ਮੁੰਡੇ ਆਂਦੇ ਆ, ਉਹਨਾਂ ਨੂੰ ਜਾਣਦੇ ਹੋ ਤੁਸੀਂ ਕੌਣ ਸੀਗੇ?
ਨਹੀਂ, ਮੈਂ ਉਹਨਾਂ ਨੂੰ ਜਾਣਦਾ ਜੀ, ਅਨਨੋਨ ਬੰਦੇ ਆ ਜੀ।
ਅਨਨੋਨ ਬੰਦੇ। ਕਿਉਂ ਮਤਲਬ ਉਹ ਆਏ ਸੀਗੇ, ਕਿੰਨੇ ਜਣੇ ਸੀਗੇ ਤਕਰੀਬਨ ਜਿਹੜੇ ਤੁਹਾਡੇ ਕੋਲ ਆਏ, ਤੁਹਾਨੂੰ ਹਮਲਾ ਕੀਤਾ ਤੁਹਾਡੇ ਤੇ, ਜਿੱਦਾਂ ਤੁਸੀਂ ਕਹਿ ਰਹੇ ਹੋ?
ਉਹ ਦਸ ਤੋਂ ਪੰਦਰਾਂ ਬੰਦੇ ਗੱਡੀ 'ਚ ਸੀਗੇ ਜੀ, ਦੋ ਗੱਡੀਆਂ ਸੀ ਉਹਨਾਂ ਕੋਲੇ ਤੇ ਬਾਕੀ ਮੋਟਰਸਾਈਕਲਾਂ 'ਤੇ ਸੀਗੇ ਜੀ ਉਹ। ਤੇ ਉਹ ਮੈਨੂੰ ਚੱਕ ਕੇ ਲੈ ਗਏ ਹਰਿਆਣਾ ਗਰਾਊਂਡ, ਉੱਥੇ ਉਹਨਾਂ ਨੇ ਕੁੱਟਮਾਰ ਕੀਤੀ। ਉਸ ਤੋਂ ਬਾਅਦ ਉਹ ਇੱਕ ਕਲੋਨੀ ਦੇ ਘਰ ਸੀਗਾ, ਉੱਥੇ ਹੈਗੇ, ਉਹ ਘਰ 'ਚੋਂ ਬੰਦੇ ਬਾਹਰ ਨਿਕਲੇ, ਉਹਨਾਂ ਨੇ ਵੀ ਮੇਰੀ ਕੁੱਟਮਾਰ ਕੀਤੀ। ਉਸ ਤੋਂ ਬਾਅਦ ਉਹਨਾਂ ਨੇ ਗੱਡੀ 'ਚ ਦੁਬਾਰਾ ਬਿਠਾਇਆ ਤੇ ਉਹ ਲੈ ਗਏ ਪਾਖਰ ਕਲੋਨੀ, ਜਿੱਥੇ ਉਹਨਾਂ ਨੇ ਮੇਰੇ ਨਾਲ ਕੁੱਟਮਾਰ ਕੀਤੀ। ਉੱਥੇ ਦੀ ਸੀਸੀਟੀਵੀ ਮੈਂ ਤੁਹਾਨੂੰ ਪ੍ਰੋਵਾਈਡ ਕਰਾ ਦੂੰਗਾ, ਜਿੱਥੋਂ ਮੇਰੀ ਰੇਹੜੀ ਕੋਲ ਸੀਸੀਟੀਵੀ ਕੋਈ ਸੀਗਾ ਨਹੀਂ, ਇਸ ਕਰਕੇ ਉਹਨਾਂ ਮੈਂ ਤੁਹਾਨੂੰ ਉਹ ਦੇ ਨਹੀਂ ਸਕਦਾ ਜੀ।
ਮਤਲਬ ਇਹ ਜਿਹੜੀ ਸੁਰਜੀਤ ਨਗਰ ਮਾਰਕੀਟ ਹੈ, ਇਸ ਮਾਰਕੀਟ ਦੇ ਵਿੱਚ ਜਿਹੜੀ ਸੀਸੀਟੀਵੀ ਕੋਈ ਵੀ ਫੁਟੇਜ ਇੱਥੇ ਨਹੀਂ ਆਈ ਜਿੱਥੋਂ ਤੁਹਾਨੂੰ ਲੈ ਕੇ ਗਏ ਆ?
ਹਾਂਜੀ, ਉੱਥੇ ਕੋਈ ਕੈਮਰਾ ਨਹੀਂ ਸੀ, ਉਹ ਸਿੱਧਾ ਰੋਡ 'ਤੇ ਮੈਨੂੰ ਖਿੱਚ ਕੇ ਲੈ ਆਏ ਜੀ।
ਅੱਛਾ।
ਉਸ ਤੋਂ ਬਾਅਦ ਮੈਂ ਜਿੱਥੇ ਉਹ ਮੈਨੂੰ ਪਾਖਰ ਕਲੋਨੀ ਦੁਬਾਰਾ ਲੈ ਕੇ ਦੂਜੀ ਜਗ੍ਹਾ 'ਤੇ, ਉੱਥੇ ਕੁੱਟਮਾਰ ਕੀਤੀ। ਉੱਥੇ ਕੈਮਰੇ ਲੱਗੇ ਹੋਏ ਸੀ। ਉੱਥੇ ਉਹਨਾਂ ਦੀ ਦੋ ਗੱਡੀਆਂ ਆਉਂਦੀਆਂ ਅਤੇ ਮੋਟਰਸਾਈਕਲ ਆ ਅਤੇ ਦਸ ਤੋਂ ਪੰਦਰਾਂ ਮੁੰਡੇ ਹੋਰ ਆਉਂਦੇ ਆ ਜੀ। ਉਹ ਉੱਥੇ ਕੁੱਟਮਾਰ ਕਰਦੇ ਆ ਅਤੇ ਉਹ ਕੁੱਟਮਾਰ ਕਰਨ ਤੋਂ ਬਾਅਦ ਉਹ ਗੱਡੀ ਉੱਥੇ ਛੱਡ ਜਾਂਦੇ ਨੇ। ਗੱਡੀ 'ਤੇ ਉਹ ਛੱਡ ਕੇ ਉਹ ਕਹਿੰਦੇ ਨੇ ਵੀ ਜੇ ਆਪਾਂ ਗੱਡੀ ਲੈ ਕੇ ਜਾਵਾਂਗੇ ਤਾਂ ਪੁਲਿਸ ਸਾਨੂੰ ਫੜ ਲਏਗੀ। ਇਸ ਕਰਕੇ ਉਹਨਾਂ ਨੇ ਮੈਨੂੰ ਮੋਟਰਸਾਈਕਲ ਦੇ ਵਿੱਚ ਬਿਠਾਇਆ ਅਤੇ ਮੈਨੂੰ ਗੁਰੂ ਅਮਰਦਾਸ ਕਲੋਨੀ ਲੈ ਗਏ ਜੀ। ਉੱਥੇ ਵੀ ਘਰ ਸੀਗਾ ਤਿੰਨ ਮੰਜ਼ਿਲਾ, ਉੱਥੋਂ ਬੰਦੇ ਨਿਕਲੇ ਕਿ ਵੀ ਤੁਸੀਂ ਬੰਦਾ ਲੈ ਕੇ ਆਏ, ਇਹਨੂੰ ਕੁੱਟੋ। ਉਹਨਾਂ ਨੇ ਕੁੱਟਿਆ। ਉਸ ਤੋਂ ਬਾਅਦ ਮੈਨੂੰ ਇੱਕ ਫੈਕਟਰੀ ਸੀਗੀ ਜਿਹਦੇ ਵਿੱਚ ਕੋਈ ਕੈਮੀਕਲ ਦਾ ਕੰਮ ਹੁੰਦਾ ਉੱਥੇ, ਅਤੇ ਇੱਕ ਗੱਡੀ ਖੜ੍ਹੀ ਸੀ, ਜਿਹੜੀ ਵਾਰਦਾਤ 'ਤੇ ਗੱਡੀ ਮੈਨੂੰ ਜਿਹਦੇ 'ਚ ਲੈ ਕੇ ਗਏ ਸੀ ਉਹ ਵੀ ਉੱਥੇ ਖੜ੍ਹੀ ਸੀ ਅਤੇ ਲਿਆ ਖੜ੍ਹੀ ਅਤੇ ਉਹਨਾਂ ਨੇ ਅੰਦਰ ਕੁੱਟਮਾਰ ਕੀਤੀ, ਫਿਰ ਰਾਤ ਨੂੰ ਮੈਨੂੰ ਬੰਦ ਕਰਕੇ ਰੱਖਿਆ। ਅਤੇ ਉਸ ਤੋਂ ਬਾਅਦ ਮੇਰੇ ਫਾਦਰ, ਮੇਰੇ ਬ੍ਰਦਰ ਨੇ ਪੁਲਿਸ ਨੂੰ ਇਤਲਾਹ ਦਿੱਤੀ। ਇਤਲਾਹ ਦੇਣ ਤੋਂ ਬਾਅਦ ਪੁਲਿਸ ਦੀਆਂ ਚਾਰ ਗੱਡੀਆਂ ਜਿਹੜੀਆਂ ਆਈਆਂ ਅਤੇ ਉੱਥੋਂ ਹਥੌੜੇ ਨਾਲ ਅਤੇ ਦਰਵਾਜ਼ਾ ਭੰਨਿਆ ਅਤੇ ਬਾਕੀ ਜਿਹੜੇ ਮੁਲਾਜ਼ਮ ਸੀਗੇ ਉਹਨਾਂ ਨੇ ਕੰਧ ਟੱਪ ਕੇ ਮੈਨੂੰ ਬਰਾਮਦ ਕੀਤਾ ਅਤੇ ਉੱਥੇ ਪੰਜ ਤੋਂ ਸੱਤ ਬੰਦੇ ਜਿਹੜੇ ਸੀਗੇ ਉਹਨਾਂ ਨੂੰ ਪੁਲਿਸ ਨੇ ਅਰੈਸਟ ਕਰ ਲਿਆ ਜੀ।
ਹਥੌੜੇ ਨਾਲ ਦਰਵਾਜ਼ਾ ਕਿੰਨੇ ਪੱਟਿਆ, ਤੁਹਾਨੂੰ ਕੌਣ ਲੈ ਕੇ ਗਿਆ ਉੱਥੋਂ?
ਹਥੌੜੇ ਨਾਲ ਦਰਵਾਜ਼ਾ ਪੁਲਿਸ ਨੇ ਪੱਟਿਆ, ਜਿਹੜੇ ਕਿ ਥਾਣਾ ਡਾਬੇ ਦੇ ਸੀਗੇ ਜੀ ਮੁਲਾਜ਼ਮ।
ਅੱਛਾ।
ਹਾਂਜੀ, ਉਹਨਾਂ ਨੇ ਫਿਰ ਮੈਨੂੰ ਉੱਥੋਂ ਦੀ ਬਰਾਮਦ ਕੀਤਾ ਅਤੇ ਮੇਰਾ ਹੱਥ ਫੜ ਕੇ ਬਾਹਰ ਮੈਨੂੰ ਲਿਆ ਅਤੇ ਬਾਕੀ ਜਿਹੜੇ ਬੰਦੇ ਉੱਥੇ ਪੰਜ ਸੱਤ ਸੀਗੇ, ਬਾਕੀ ਤਾਂ ਚਲੇ ਗਏ ਸੀਗੇ।
ਲੈ ਜਾਣ ਦਾ ਕਾਰਨ ਨਹੀਂ ਸੀਗਾ ਕੋਈ? ਕਿਸੇ ਨਾਲ ਰੰਜਿਸ਼ ਸੀਗੀ, ਕਿਸੇ ਨਾਲ ਕੋਈ ਲੜਾਈ ਝਗੜਾ ਹੋਇਆ ਸੀਗਾ ਪਹਿਲਾਂ ਤੁਹਾਡਾ ਕਦੇ, ਕਿਸੇ ਨਾਲ ਕੋਈ ਗੱਲਬਾਤ ਹੋਈ ਸੀਗੀ ਮਾਰਕੀਟ ਦੇ ਵਿੱਚ ਜਾਂ ਕਿਤੇ, ਜਿਸ ਕਰਕੇ ਤੁਹਾਡੇ ਤੇ ਹਮਲਾ ਕੀਤਾ ਗਿਆ?
ਨਹੀਂ, ਲੜਾਈ ਝਗੜਾ ਨਹੀਂ ਸੀਗਾ ਜੀ। ਇੱਕ ਮੇਰੇ ਹੈਗੇ ਬਹੁਤ ਨੌਨ ਦੇ ਵਿੱਚ ਮਾਰਕੀਟ ਦੇ ਵਿੱਚ, ਜਿਵੇਂ ਕਿ ਸਾਡੇ ਮਾਰਕੀਟ ਦੇ ਕੋਈ ਦੁਕਾਨਦਾਰ ਨੇ, ਹਰ ਬੰਦੇ ਨਾਲ ਪਿਆਰ ਹੁੰਦਾ, ਸਾਡਾ ਵੀ ਹੈਗਾ। ਕਾਫੀ ਟਾਈਮ ਤੋਂ ਮੈਂ ਰੇਹੜੀ ਲਗਾ ਰਿਹਾ ਦੋ ਹਜ਼ਾਰ ਬਾਰਾਂ ਤੋਂ। ਅਤੇ ਉਹਨਾਂ ਦਾ ਕੋਈ ਕੰਮ ਸੀਗਾ ਕਚਹਿਰੀ ਦੇ ਵਿੱਚ, ਉਹ ਕਹਿੰਦੇ ਵੀ ਵੀ ਮੈਂ ਇਕੱਲਾ ਜਾ ਰਿਹਾ, ਤੂੰ ਵੀ ਮੇਰੇ ਨਾਲ ਚੱਲ। ਅਤੇ ਇਹਨਾਂ ਦਾ ਕੋਈ ਮੈਟਰ ਸੀਗਾ ਤਾਂ ਉਹ ਮੈਟਰ ਵੀ ਜਿਹੜੇ ਇਹਨਾਂ ਦੇ ਇਹਨਾਂ ਦੇ ਦੂਜੇ ਪਾਰਟੀ ਦੇ ਬੰਦੇ ਸੀਗੇ ਐਂਟੀ, ਉਹਨਾਂ ਨੇ ਮੈਨੂੰ ਇਹਨਾਂ ਨਾਲ ਦੇਖ ਰਿਹਾ ਵੀ ਉਹਨਾਂ ਨੂੰ ਇਹ ਲੱਗਿਆ ਕਿ ਮੈਂ ਇਹਨਾਂ ਦੀ ਸਪੋਰਟ ਕਰ ਰਿਹਾ ਵਾਂ। ਅਤੇ ਇਹ ਤਾਂ ਸੀਗੇ ਨਹੀਂ ਜੀ, ਇਹ ਤਾਂ ਆਪਣੇ ਕੰਮ ਕਰਦੇ ਸੀ, ਮੈਂ ਆਪਣੇ ਕੰਮ 'ਤੇ ਸੀ। ਮੈਂ ਮੌਕੇ 'ਤੇ ਮਿਲ ਗਿਆ ਅਤੇ ਮੈਨੂੰ ਚੱਕ ਕੇ ਉਹ ਲੈ ਗਏ ਕਿਡਨੈਪ ਕਰਕੇ।
ਤੁਸੀਂ ਕੰਪਲੇਂਟ ਕੀਤੀ ਇਸ ਦੌਰਾਨ ਥਾਣੇ ਦੇ ਵਿੱਚ? ਕੀ ਕੁਝ ਥਾਣੇ ਵਿੱਚ ਕਿਹਾ ਗਿਆ, ਕੀ ਕੁਝ ਜਾਣਕਾਰੀ?
ਜੀ? ਕਮਿਸ਼ਨਰ ਸਾਹਿਬ ਦੇ, ਮਾਨਯੋਗ ਕਮਿਸ਼ਨਰ ਸਾਹਿਬ ਦੇ ਨਿਰ- ਨਿਰਦੇਸ਼ ਅਨੁਸਾਰ ਉਹਨਾਂ ਨੇ ਇੱਕ ਪਾਰਟ ਟੀਮ ਬਣਾਈ ਸੀ ਜਿਨ੍ਹਾਂ ਨੇ ਮੈਨੂੰ ਬਰਾਮਦ ਕੀਤਾ ਅਤੇ ਉਹਨਾਂ ਨੇ ਹੀ ਬਰਾਮਦ ਕਰਨ ਤੋਂ ਬਾਅਦ ਇਹ ਕਿਡਨੈਪਿੰਗ ਦਾ ਪਰਚਾ ਉਹਨਾਂ ਨੇ ਦਰਜ ਕੀਤਾ, ਜਿਹੜੇ ਮੈਂ ਹੁਣ ਥੋੜ੍ਹੀ ਦੇਰ ਬਾਅਦ ਮੈਨੂੰ ਉਹ ਜਿਹੜੀ ਕਾਪੀ ਆ ਪ੍ਰੋਵਾਈਡ ਉਹ ਕਰਵਾ ਦੇਣਗੇ। ਉਸ ਤੋਂ ਬਾਅਦ ਮੇਰੇ ਬਿਆਨ ਹੋਣਗੇ। ਜਦ ਕਿ ਕੱਲ੍ਹ ਉਹਨਾਂ ਨੇ ਚਾਰ ਵਜੇ ਮੇਰਾ ਮੈਡੀਕਲ ਕਰਵਾਇਆ। ਮੈਡੀਕਲ
ਤੇ ਇਹ ਮੂੰਹ ਦੇ ਉੱਤੇ ਸੱਟਾਂ ਵੱਜੀਆਂ ਨੇ, ਸਿਰ ਦੇ ਉੱਤੇ ਜਿਹੜਾ ਬੰਨਿਆ ਹੋਇਆ ਪਰਨਾ, ਇਹ ਮਤਲਬ ਕੀ ਹੈਗਾ?
ਇਹ ਪੂਰਾ ਮੇਰੇ ਸਿਰ 'ਚ ਪੱਟੀਆਂ ਬੰਨੀਆਂ ਨੇ, ਟਾਂਕੇ ਲੱਗੇ ਹੋਏ ਆ ਅਤੇ ਮੈਂ ਤੁਹਾਨੂੰ ਦਿਖਾ ਨਹੀਂ ਸਕਦਾ, ਥੋੜ੍ਹਾ ਜਿਹਾ ਖੋਲ੍ਹ ਕੇ ਦਿਖਾ ਦੂੰਗਾ। ਅਤੇ ਆਹ ਅੱਖ ਪੂਰੀ ਆ ਅਤੇ ਆਹ ਮੂੰਹ ਦੇ ਵਿੱਚ ਆਹ ਪੂਰਾ ਪਾਟਿਆ ਪਿਆ, ਦੇਖ ਲਓ।
ਬਿਲਕੁਲ, ਸੋ ਤਸਵੀਰਾਂ ਜਿਹੜੀਆਂ ਦੇਖ ਸਕਦੇ ਹੋ ਕਿ ਨੌਜਵਾਨ ਨੂੰ ਬੇਰਹਿਮੀ ਨਾਲ ਕਿਸ ਤਰੀਕੇ ਕੁੱਟਿਆ ਜਾਂਦਾ ਹੈ। ਉਸ ਤੋਂ ਬਾਅਦ ਬੁੱਲਾਂ ਦੇ ਉੱਤੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਸੱਟਾਂ ਮਾਰੀਆਂ ਗਈਆਂ ਨੇ। ਹੱਥ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਹਾਂ, ਜਿਸ ਤਰੀਕੇ ਦੇਖ ਸਕਦੇ ਹੋ ਕਿ ਡਾਂਗਾ ਨਾਲ ਉਹਦੇ ਉੱਤੇ ਜਿਹੜਾ ਹਮਲਾ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਉਹਨੂੰ ਕੁੱਟਿਆ ਜਾਂਦਾ। ਕਾਰਨ ਕੀ ਹੈਗਾ? ਅਣਪਛਾਤੀ ਬੰਦੇ ਹੁੰਦੇ ਨੇ ਜਿਨ੍ਹਾਂ ਵੱਲੋਂ ਸ਼ਰੇਆਮ ਜਿਹੜੀ ਹੈ ਗੁੰਡਾਗਰਦੀ ਕੀਤੀ ਜਾਂਦੀ ਹੈ। ਸੋ ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਅੱਗੇ?
ਮੈਂ ਤਾਂ ਮਾਣਯੋਗ ਭਗਵੰਤ ਮਾਨ ਜਿਹੜੇ ਆਪਣੇ ਮੁੱਖ ਮੰਤਰੀ ਜੀ, ਉਹਨਾਂ ਤੋਂ ਮੰਗ ਕਰਦਾ ਵਾਂ ਵੀ ਮੈਨੂੰ ਅਤੇ ਮੇਰੇ ਪਰਿਵਾਰ ਨੂੰ ਸੁਰੱਖਿਆ ਪ੍ਰੋਵਾਈਡ ਕੀਤੀ ਜਾਵੇ, ਕਿਉਂਕਿ ਉਹ ਹਮਲਾਵਰਾਂ ਨੇ ਜਿਹੜੇ ਮੇਰੇ 'ਤੇ ਮੈਨੂੰ ਲੱਗੇ ਗਏ ਸੀਗੇ, ਉਹਨਾਂ ਨੇ ਚਾਕੂ ਲਗਾ ਕੇ ਮੈਨੂੰ ਕਿਹਾ ਕਿ ਜੇ ਤੂੰ ਅੱਗੇ ਪੁਲਿਸ 'ਚ ਕੋਈ ਬਿਆਨਬਾਜ਼ੀ ਕਰੇਗਾ, ਕੁਛ ਕਰੇਗਾ, ਤੇਰੇ ਪਰਿਵਾਰ ਨੂੰ ਅਸੀਂ ਮਾਰ ਦੇਵਾਂਗੇ, ਕਿਉਂਕਿ ਸਾਨੂੰ ਕੋਈ ਡਰ ਨਹੀਂ ਹੈਗਾ। ਅਸੀਂ ਪਹਿਲਾਂ ਵੀ ਜੇਲ੍ਹ 'ਚ ਰਹਿ ਕੇ ਆਏ ਹਾਂ ਤਾਂ ਹੁਣ ਦੁਬਾਰਾ ਅਸੀਂ ਚਲੇ ਜਾਵਾਂਗੇ, ਸਾਨੂੰ ਕੋਈ ਪਰਵਾਹ ਨਹੀਂ ਹੈ ਬਸ।
ਬਿਲਕੁਲ, ਸੋ ਤਸਵੀਰ ਦਿਖਾਣਾ ਚਾਹਾਂਗੇ ਕਿ ਅੱਖਾਂ ਦੇ ਉੱਤੇ ਵੀ ਕਿਸ ਤਰੀਕੇ ਜਿਹੜਾ ਦੇਖ ਸਕਦੇ ਹੋ ਕਿ ਸੱਟਾਂ ਮਾਰੀਆਂ ਗਈਆਂ ਨੇ। ਸੋ ਨੌਜਵਾਨ ਦੇ ਵਿੱਚ ਡਰ ਦਾ ਜਿਹੜਾ, ਦਹਿਸ਼ਤ ਦਾ ਜਿਹੜਾ ਮਾਹੌਲ ਹੈ, ਉਹ ਵੀ ਦੇਖਣ ਨੂੰ ਮਿਲ ਰਿਹਾ। ਸੋ ਮਾਰਕੀਟ ਦੇ ਵਿੱਚ ਕੁਝ ਲੋਕ ਸੀਗੇ ਜਿਨ੍ਹਾਂ ਵੱਲੋਂ ਇਹ ਜਿਹੜੀ ਹੈ ਦੇਖ ਸਕਦੇ ਹੋ ਕਿ ਮਾਰਕੀਟ ਦੇ ਇਸੇ ਮਾਰਕੀਟ ਦੇ ਰਹਿਣ ਵਾਲੇ ਹੋ,
ਹਾਂਜੀ, ਇਸੇ ਮਾਰਕੀਟ ਦੇ ਆ ਜੀ ਅਸੀਂ। ਮੈਂ ਖੜਾ ਸੀਗਾ ਤੇ ਮੈਂ ਦੇਖਿਆ ਜਦ ਇਹਨੂੰ ਗੱਡੀ 'ਚ ਪਾ ਲਿਆ ਉਹਨਾਂ ਨੇ, ਤੇ ਮੈਂ ਦੇਖਿਆ ਕਿ ਗੱਡੀ 'ਚ ਲੈ ਕੇ ਜਾ ਰਹੇ। ਜਦ ਮੇਰੇ ਪਹੁੰਚਦੇ ਪਹੁੰਚਦੇ ਨੂੰ ਉਹ ਗੱਡੀ ਲੈ ਕੇ ਤੁਰ ਗਏ ਸੀਗੇ ਜੀ। ਹਾਂਜੀ, ਇਹ ਤਕਰੀਬਨ ਜੀ ਅੱਠ ਚਾਲੀ ਤੋਂ ਲੈ ਕੇ ਨੌ ਵਜੇ ਦੇ ਵਿੱਚ ਦਾ ਸਮਾਂ ਹੈਗਾ ਜੀ।
ਕਿੰਨੇ ਵਜੇ ਦਾ ਸਮਾਂ ਸੀਗਾ ਜਦੋਂ ਲੈ ਗਏ?
ਹਾਂ, ਉਸ ਟਾਈਮ ਦੀ ਗੱਲ ਹੈ।
ਤੇ ਇਹਨਾਂ ਵੱਲੋਂ ਕਹਿਣਾ ਹੈ ਵੀ ਦੋ ਹਜ਼ਾਰ ਬਾਰਾਂ ਤੋਂ ਇਹ ਜਿਹੜਾ ਇੱਥੇ ਰੇੜੀ ਲਗਾ ਰਹੇ ਨੇ, ਪਹਿਲਾਂ ਕੋਈ ਇਹਨਾਂ ਦੀ ਕੋਈ ਲੜਾਈ ਝਗੜਾ ਹੋਇਆ ਸੀਗਾ ਇਸ ਏਰੀਏ?
ਹਾਂਜੀ, ਨਹੀਂ, ਇੱਦਾਂ ਦਾ ਕੋਈ ਸੀਨ ਨਹੀਂ ਹੈਗਾ ਜੀ। ਵਪਾਰ ਕਰਨ ਵਾਲੇ ਬੰਦੇ, ਪ੍ਰਵਾਸੀ ਬੰਦੇ ਆ ਜੀ ਅਸੀਂ। ਕੰਮ ਇੱਥੇ ਕੰਮ ਕਰਨ ਆਏ ਆ, ਇੱਥੇ ਕੋਈ ਅਸੀਂ ਲੜਾਈ ਝਗੜਾ ਕਰਨ ਤਾਂ ਆਏ ਨਹੀਂ ਹੈਗੇ ਜੀ।
ਕੀ ਲੱਗਦਾ ਸੀਗਾ ਕਿਉਂ ਲੈ ਕੇ ਗਏ, ਕਾਰਨ ਕੀ ਹੋਣਾ?
ਭਾਜੀ, ਇਹਦਾ ਮੈਟਰ ਕੋਈ ਖਾਸ ਪਤਾ ਨਹੀਂ ਲੱਗਿਆ ਹਲੇ ਵੀ। ਜਿੰਨੀ ਕੁ ਜਾਣਕਾਰੀ ਭਾਈ ਸਾਹਿਬ ਨੂੰ ਹੈਗੀ, ਉਨੀ ਕੁ ਜਾਣਕਾਰੀ ਮੈਂ ਵੀ, ਕਿਉਂਕਿ ਮੈਂ ਕੱਲ ਸਵੇਰੇ ਬਾਇਆ ਦਿੱਲੀ ਆਇਆ, ਮੈਂ ਚਾਰ ਦਿਨ ਤੋਂ ਦਿੱਲੀ ਸੀਗਾ, ਮੈਂ ਕੱਲ ਸਵੇਰੇ ਆਇਆ ਹੀ ਹਾਂ ਇੱਥੇ।
ਇਸ ਰੋਡ ਤੇ ਕੋਈ ਪੀਸੀਆਰ ਗਸ਼ਤ ਹੈ ਨਹੀਂ?
ਗਸ਼ਤ ਰਾਤ ਨੂੰ ਜਦ ਆਪਣਾ ਕ੍ਰਾਈਮ ਹੋਇਆ ਉਸ ਤੋਂ ਬਾਅਦ ਆਏ ਜੀ, ਉੱਥੋਂ ਨਾਕਾ ਵੀ ਲੱਗਿਆ, ਉਸ ਤੋਂ ਬਾਅਦ ਗਸ਼ਤਾਂ ਵੀ ਹੋਈਆਂ ਨੇ। ਜਦ ਅਸੀਂ ਥਾਣੇ ਸੀਗੇ, ਅਸੀਂ ਥਾਣੇ ਇਹਨਾਂ ਦੇ ਨਾਲ ਗਏ ਹਾਂ। ਅਸੀਂ ਜਦ ਅਸੀਂ ਕਿਹਾ ਕਿ ਸਾਡਾ ਮੁੰਡਾ ਸਾਨੂੰ ਬਰਾਮਦ ਕਰਾ ਦਿਓ, ਸਾਨੂੰ ਕਿਸੇ ਤੋਂ ਕੋਈ ਕਾਰਵਾਈ ਕਰਨ ਦਿਓ, ਲੇਕਿਨ ਸਾਨੂੰ ਫਿਰ ਕੰਪਲੇਨ ਕਰਨੀ ਵੀ ਤਾਂ ਸਾਨੂੰ ਸਾਡਾ ਬੰਦਾ ਮਿਲਿਆ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਪਰਿਵਾਰ ਸਾਡੇ ਨਾਲ ਮੌਜੂਦ ਸੀਗਾ ਜਿਨ੍ਹਾਂ ਵੱਲੋਂ ਆਪਣੀ ਜਿਹੜੀ ਹੈ ਇਨਸਾਫ ਦੀ ਜਿਹੜੀ ਮੰਗ ਹੈ ਉਹ ਕੀਤੀ ਜਾ ਰਹੀ ਹੈ। ਸੋ ਦੱਸ ਦਈਏ ਕਿ ਉਹਨਾਂ ਵੱਲੋਂ ਇਨਸਾਫ ਦੀ ਜਿਹੜੀ ਹੈ ਗੁਹਾਰ ਜਿਹੜੀ ਹੈ ਪ੍ਰਸ਼ਾਸਨ ਅੱਗੇ ਲਗਾਈ ਜਾ ਰਹੀ ਹੈ। ਪਰ ਦੱਸ ਦਈਏ ਇਸ ਮਾਰਕੀਟ ਦੇ ਵਿੱਚ ਰੇੜੀ ਦਾ ਜਿਹੜਾ ਕੰਮ ਹੈ ਗੋਲ ਗੱਪੇ ਟਿੱਕੀਆਂ ਦਾ ਕਰਦਾ, ਦੋ ਹਜ਼ਾਰ ਬਾਰਾਂ ਤੋਂ ਇਸੇ ਰੋਡ ਦੇ ਉੱਤੇ ਰੇੜੀ ਲਾਉਂਦਾ, ਸੋ ਉਸ ਤੋਂ ਬਾਅਦ ਵਪਾਰ ਕਰਦਾ। ਇਸ ਮਾਰਕੀਟ ਵਿੱਚ ਜਿਹੜੇ ਲੋਕ ਸੀਗੇ ਉਹਨਾਂ ਵੱਲੋਂ ਕਹਿਣਾ ਕਿ ਕਿਸੇ ਨਾਲ ਕੋਈ ਲੜਾਈ ਨਹੀਂ ਹੈਗੀ, ਇਹਦੀ ਕੋਈ ਝਗੜਾ ਨਹੀਂ ਹੈਗਾ, ਪਰ ਅਣਪਛਾਤੀ ਬੰਦਿਆਂ ਦਾ ਆਣਾ, ਉਸ ਤੋਂ ਬਾਅਦ ਡਾਇਰੈਕਟ ਨੂੰ ਚੱਕਣਾ, ਅੱਠ ਵਜੇ ਦਾ ਸਮਾਂ ਸੀਗਾ ਰਾਤ ਨੂੰ, ਉਸ ਤੋਂ ਬਾਅਦ ਲੈ ਜਾਣਾ, ਕੁੱਟਣਾ, ਕਿਤੇ ਨਾ ਕਿਤੇ ਵੱਡਾ ਸਵਾਲ ਖੜਾ ਹੁੰਦਾ ਕਿ ਆਖਿਰ ਕਾਰ ਇਹ ਨੌਜਵਾਨ ਜਿਹੜੇ ਅਣਪਛਾਤੀ ਲੋਕ ਸੀਗੇ ਕੌਣ ਸੀਗੇ, ਸੋ ਕਿਉਂ ਇਹਨਾਂ ਦੀ ਮਨਸਾ ਕੀ ਰਹੀ, ਕਿਉਂ ਨੌਜਵਾਨ ਨੂੰ ਇਸ ਬੇਰਹਿਮੀ ਨਾਲ ਕੁੱਟਿਆ। ਸੋ ਸਾਰੀ ਜਾਣਕਾਰੀ ਜਿਹੜੀ ਹੈ ਪ੍ਰਸ਼ਾਸਨ ਨੇ ਵੀ ਲਵਾਂਗੇ ਕਿ ਕੀ ਕੁਝ ਕਾਰਵਾਈ ਜਿਹੜੀ ਹੈ ਹੁਣ ਤੱਕ ਕੀਤੀ ਗਈ ਹੈ। ਦੇਖ ਰਹੇ ਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਹਾਨੀ ਦੇ ਨਾਲ। ਧੰਨਵਾਦ।